ਮੇਰੇ ਵੱਲੋਂ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬੱਚਿਆਂ ਨੂੰ ਪਕੌੜੇ ਬਣਾ ਕੇ ਦਿੰਨੇ ਆ। ਸਕੂਲੋਂ ਆਉਣ ਦਾ ਟਾਈਮ ਹੋ ਗਿਆ ਤੇ ਮੈਂ ਕਿਹਾ ਚੱਲ ਅੱਜ ਆਪਾਂ ਪਕੌੜੇ ਬਣਾਉਂਦੇ ਆ। ਇੱਧਰ ਆਪਾਂ ਨਾ ਕੜਾਹੀ ਰੱਖਤੀ, ਕੜਾਹੀ ਦੇ ਵਿੱਚ ਤੇਲ ਪਾਤਾ ਤੇ ਤੇਲ ਪਾ ਕੇ ਇਹਨੂੰ ਗਰਮ ਕਰਨਾ ਰੱਖਤਾ ਆਪਾਂ ਸਿਮ ਤੇ ਥੋੜਾ ਜਿਹਾ। ਤੇ ਇਹ ਆਪਾਂ ਆਲੂ ਲਏ ਆ, ਤਿੰਨ ਆਲੂ ਲਏ ਆ ਤੇ ਤਿੰਨ ਹੀ ਪਿਆਜ਼ ਲਏ ਆ, ਆ ਇੱਕ ਹਰੀ ਮਿਰਚ ਲਈ ਆ ਤੇ ਇਹ ਥੋੜੇ ਜਿਹੇ ਪਾਲਕ ਦੇ ਪੱਤੇ ਲਏ ਆ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਵਿੱਚ ਪਾ ਲੈਂਦੇ ਆ। ਹੁਣ ਆਪਾਂ ਇਹਦੇ ਵਿੱਚ ਜੀਰਾ ਤੇ ਸਾਬਤ ਕੁੱਟਿਆ ਹੋਇਆ ਧਨੀਆ, ਇਹ ਵਾਲਾ, ਇਹ ਵੀ ਵਿੱਚ ਪਾ ਲੈਂਦੇ ਹਾਂ। ਇਹ ਨਾ ਧਨੀਆ ਥੋੜਾ ਜਿਹਾ ਕ੍ਰਸ਼ ਕਰਤਾ ਸੀਗਾ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਪਿੰਚ ਹਲਦੀ ਪਾਵਾਂਗੇ। ਨਾਲ ਹੀ ਆਪਾਂ ਨਮਕ, ਮਿਰਚ ਤੇ ਹਲਦੀ ਪਾਊਡਰ ਆ ਤੇ ਇਹ ਹੈਗਾ ਧਨੀਆ ਪਾਊਡਰ, ਇਹ ਪਾਵਾਂਗੇ ਵਿੱਚ। ਨਾਲ ਥੋੜਾ ਜਿਹਾ ਆਪਾਂ ਚਾਟ ਮਸਾਲਾ ਪਾਇਆ। ਇਹਨੂੰ ਆਪਾਂ ਸਾਰੇ ਨੂੰ ਰਲਾ ਲੈਂਦੇ ਹਾਂ, ਹੈ ਨਾ, ਚੰਗੀ ਤਰ੍ਹਾਂ ਜਿਹੜਾ ਹੈਗਾ ਨਮਕ ਇਹਦੇ ਵਿੱਚ ਰਲ ਜੂਗਾ ਤੇ ਨਾਲੇ ਇਹ ਜਿਹੜੇ ਹੈਗੇ ਪਿਆਜ਼, ਇਹ ਸਾਰੇ ਵੱਖਰੇ ਵੱਖਰੇ ਹੋ ਜਾਣਗੇ ਇੱਦਾਂ। ਪਾਲਕ ਤੁਹਾਡੇ ਕੋਲੇ ਜ਼ਿਆਦਾ ਹੈਗੀ ਤੇ ਤੁਸੀਂ ਜ਼ਿਆਦਾ ਪਾ ਸਕਦੇ ਆ। ਹੁਣ ਆਪਾਂ ਇਹ ਵੇਸਣ ਆ ਜਿਹੜਾ, ਇਹ ਆਪਾਂ ਪਾਇਆ ਛਾਣ ਕੇ, ਕਿਉਂਕਿ ਫਿਰ ਨਾ ਇਹਦੀ ਗੁਠਲੀਆਂ ਨਹੀਂ ਬਣਦੀਆਂ ਹੈਗੀਆਂ। ਇਹਨੂੰ ਵੀ ਆਪਾਂ ਰਲਾ ਲੈਂਦੇ ਹਾਂ, ਫਿਰ ਆਪਾਂ ਨੂੰ ਪਤਾ ਲੱਗ ਜੂ ਕਿੰਨਾ ਕੁ ਪਾਣੀ ਪਾਉਣਾ। ਵੈਸੇ ਜਿਹੜੇ ਸਖਤ ਜਿਹੇ ਆ ਨਾ, ਉਹ ਵਧੀਆ ਨਹੀਂ ਬਣਦੇ ਹੈਗੇ। ਥੋੜਾ ਜਿਹਾ ਇਹਦਾ ਬੈਟਰ ਨਾ ਢਿੱਲਾ ਹੀ ਰੱਖੋ, ਫਿਰ ਉਹ ਜ਼ਿਆਦਾ ਸਵਾਦ ਬਣਦੇ ਆ। ਆਪਾਂ ਨਾ ਭੁੱਲ ਗਈ ਮੈਂ, ਸਿਰਫ ਆਪਾਂ ਇੱਕ ਪਿੰਚ, ਇੱਕ ਪਿੰਚ ਨਹੀਂ, ਮਤਲਬ ਕਿ ਇੰਨਾ ਕੁ, ਉਂਗਲ ਨੂੰ ਜਿੰਨਾ ਕੁ ਲਾਇਆ, ਇੰਨਾ ਕੁ ਮਿੱਠਾ ਸੋਡਾ ਪਾਉਣਾ। ਇਹਦੇ ਨਾਲ ਨਾ ਫਿਰ ਇੱਕ ਇਹ ਪਕੌੜੇ ਪੋਲੇ ਬਣਦੇ ਆ, ਦੂਸਰੇ ਨੰਬਰ ਤੇ ਇਹ ਹੈਗਾ ਕਿ ਕ੍ਰਿਸਪੀ ਵੀ ਬਣਦੇ ਆ। ਉੱਪਰਲੀ ਜਿਹੜੀ ਲੇਅਰ ਹੁੰਦੀ ਨਾ, ਕ੍ਰਿਸਪੀ ਹੋ ਜਾਂਦੀ ਹੈ ਤੇ ਹਜ਼ਮ ਵੀ ਜਲਦੀ ਹੋ ਜਾਂਦੇ ਆ। ਐ ਨਹੀਂ ਹੈਗਾ ਕਿ ਭਾਰਾ ਭਾਰਾ ਜਿਹਾ ਨਹੀਂ ਲੱਗਦਾ। ਵੇਸਣ ਆਪਾਂ ਜਿੰਨੇ ਕੁ ਆਪਣਾ ਪਿਆਜ਼ ਤੇ ਉਹ ਸੀਗੇ, ਉਨਾ ਕੁ ਪਾਇਆ, ਬਹੁਤ ਜ਼ਿਆਦਾ ਨਹੀਂ ਆਪਾਂ ਪਾਇਆ ਵੀ ਇਕੱਲਾ ਵੇਸਣ ਵੇਸਣ ਹੀ ਹੋਵੇ। ਤਕਰੀਬਨ ਭੈਣਾਂ ਸਾਰੀਆਂ ਬਣਾ ਲੈਂਦੀਆਂ।
ਜਿਹੜੇ ਬੱਚਿਆਂ ਨੂੰ ਨਹੀਂ ਪਤਾ ਉਹ ਸਿੱਖ ਲੈਂਦੇ ਆ, ਹਨਾ, ਵੀਡੀਓ ਵੇਖ ਕੇ। ਲਓ ਜੀ, ਹੁਣ ਨਾ ਆਪਾਂ ਇਹਦੇ ਵਿੱਚ ਜਦੋਂ ਤੁਸੀਂ ਐ ਰਲਾ ਲੈਂਦੇ ਆ ਤਾਂ ਉਦੋਂ ਇਹਦੇ ਵਿੱਚ ਨਮਕ ਮਿਰਚ ਵੇਖ ਲਓ, ਜੇ ਘੱਟ ਆ ਤਾਂ ਦੁਬਾਰਾ ਪਾ ਲਓ, ਜੇ ਨਹੀਂ ਘੱਟ ਤਾਂ ਫਿਰ ਕੋਈ ਗੱਲ ਨਹੀਂ। ਹੁਣ ਆਪਣਾ ਇਹ ਤੇਲ ਗਰਮ ਹੋ ਕੇ ਇਹ ਥੋੜ੍ਹਾ ਜਿਹਾ ਜਮਾਂ ਬਿਲਕੁਲ ਸਿਮ ਕਰ ਦਿੰਦੀ ਆ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ। ਜੇ ਆਪਾਂ ਇਹ ਗਰਮ ਗਰਮ ਦੇ ਵਿੱਚ ਪਾਤਾ ਤਾਂ ਫਿਰ ਇਹਦੇ ਨਾ ਪਕੌੜੇ ਉੱਪਰੋਂ ਮੱਚ ਜਾਂਦੇ ਆ ਤੇ ਵਿੱਚੋਂ ਕੱਚੇ ਰਹਿ ਜਾਂਦੇ ਆ। ਲਓ ਜੀ, ਆਪਣਾ ਇੱਥੇ ਪਾਣੀ ਰੱਖ ਲੈਂਦੇ ਆ ਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ। ਥੋੜ੍ਹਾ ਜਿਹਾ ਆਪਾਂ ਹੁਣ ਇਹਦਾ ਗੈਸ ਵਧਾ ਲੈ, ਇਹਦੀ ਫਲੇਮ ਵਧਾ ਲੈਂਦੇ ਆ। ਤੇ ਹੁਣ ਨਾ ਆਪਾਂ ਆਹ ਦੇਖੋ ਇਹਦਾ ਬੈਟਰ ਐਦਾਂ, ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਲੈਂਦੇ ਆ। ਪਕੌੜੇ ਤੇ ਪਿਆਜ਼ ਵਾਲੇ ਨਾ, ਆਲੂ ਪਿਆਜ਼ ਵਾਲੇ ਨਾ ਬਹੁਤ ਵਧੀਆ ਪਕੌੜੇ ਲੱਗਦੇ ਆ। ਇਕੱਲੇ ਪਿਆਜ਼ ਵਾਲੇ ਵੀ ਲੱਗਦੇ ਬਹੁਤ ਟੇਸਟੀ। ਜਿੰਨੇ ਕੁ ਪੈਂਦੇ ਆ ਆਪਾਂ ਉਨੇ ਕੁ ਹੀ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਉਂਦੇ। ਨਾ ਹੀ ਮੈਂ ਜ਼ਿਆਦਾ ਵੱਡੇ ਬਣਾਵਾਂ, ਨਾ ਹੀ ਛੋਟੇ, ਹਿਸਾਬ ਜਿਹੇ ਦੇ ਬਣਾਵਾਂਗੇ। ਹੁਣ ਨਾ ਆਪਾਂ ਇਹਨੂੰ ਵਿੱਚੋਂ ਹਿਲਾ ਦਿਆਂਗੇ ਐਂ ਕਰਕੇ। ਆਪਣੇ ਕੋਲ ਨਾ ਇਹ ਬਰਫ਼ ਵਾਲਾ, ਜਿਹੜੇ ਬਰਫ਼ ਵਿੱਚੋਂ ਕਈ ਵਾਰੀ ਪੱਟਦੇ ਹੁੰਦੇ ਆ, ਇਹ ਉਹ ਵਾਲਾ ਛੁਰੀ ਜੀ, ਇਹਦੇ ਨਾਲ ਮੈਂ ਹਿਲਾ ਲੈਂਦੀ ਹੁੰਦੀ ਆ। ਉਂਝ ਤਾਂ ਕਦੇ ਆਪਾਂ ਯੂਜ਼ ਤਾਂ ਕੀਤਾ ਨਹੀਂ ਹੈਗਾ, ਬਰਫ਼ ਤੋੜਨ ਵਾਸਤੇ ਆ, ਫਿਰ ਮੈਂ ਇਹਦੇ ਵਾਸਤੇ ਯੂਜ਼ ਕਰ ਲੈਂਦੀ ਹਾਂ। ਇਸੇ ਤਰ੍ਹਾਂ ਆਪਾਂ ਹਿਲਾ ਲਾਂਗੇ, ਕਿਉਂਕਿ ਜਦੋਂ ਬੱਚੇ ਘਰੇ ਆਉਂਦੇ ਆ ਨਾ, ਉਹਨਾਂ ਨੇ ਆਉਣ ਸਾਰ ਕੁਛ ਨਾ ਕੁਛ ਮੰਗਣਾ ਹੀ ਹੁੰਦਾ, ਬੇਸ਼ੱਕ ਜੋ ਕੁਛ ਮਰਜ਼ੀ ਦੇ ਦਿਓ ਉਹਨਾਂ ਨੂੰ। ਤੇ ਫਿਰ ਉਹਨਾਂ ਨੂੰ ਹੁੰਦਾ ਕਿ ਅਸੀਂ ਦੁਕਾਨ ਤੋਂ ਕੋਈ ਨਾ ਕੋਈ ਚੀਜ਼ ਲੈ ਕੇ ਆਈਏ, ਜਿਵੇਂ ਸਮੋਸੇ ਹੋ ਗਏ ਜਾਂ ਕੋਈ ਹੋਰ। ਉਹ ਪਤਾ ਨਹੀਂ ਕਿੱਦਾਂ ਦੇ ਤੇਲ ਦੇ ਵਿੱਚ ਬਣੇ ਹੁੰਦੇ ਆ। ਕਈ ਵਾਰੀ ਕਹਿ ਦਿੰਦੇ ਜੀ ਅਸੀਂ ਪਕੌੜੇ ਲੈ ਆਈਏ ਮੰਮਾ, ਜਾਂ ਅਸੀਂ ਸਮੋਸੇ ਲੈ ਆਈਏ। ਤਾਂ ਫਿਰ ਲੈ ਕੇ ਆਉਂਦੇ ਵੀ ਆ, ਕਦੇ ਕਦੇ ਲੈ ਵੀ ਆਉਂਦੇ ਆ, ਨਹੀਂ ਤਾਂ ਜ਼ਿਆਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਮੈਂ ਘਰੇ ਹੀ ਚੀਜ਼ ਬਣਾ ਕੇ ਦਿੰਦੀ ਹਾਂ।
ਇੱਕ ਤਾਂ ਮੈਥਡ ਇਹ ਹੈ ਕਿ ਤੁਸੀਂ ਇਹਨੂੰ ਹਾਫ ਫਰਾਈ ਕਰਕੇ ਕੱਢ ਲਓ, ਤਾਂ ਫਿਰ ਜਦੋਂ ਤੁਸੀਂ ਇਹਨੂੰ ਦੁਬਾਰਾ ਫੇਰ ਕੱਢ ਲਓ, ਤਾਂ ਇਹ ਬਹੁਤ ਕੁਰਕੁਰੇ ਤੇ ਬਿਲਕੁਲ ਹਲਵਾਈਆਂ ਵਾਂਗੂ ਬਣਦੇ ਆ। ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਖਾਂਦੇ ਨਾ ਪਕੌੜੇ, ਉੱਦਾਂ ਹੀ ਬਣਦੇ ਆ। ਤੇ ਆਮ ਆਪਾਂ ਕਈ ਵਾਰੀ ਘਰਾਂ ਦੇ ਵਿੱਚ ਤਾਂ ਆਪਾਂ ਇੱਦਾਂ ਹੀ ਪੂਰੇ ਬਣਾ ਕੇ ਕੱਢ ਲੈਂਦੇ ਆ। ਤੇ ਹੁਣ ਨਾ ਮੈਂ ਹਾਫ ਫਰਾਈ ਕਰਕੇ ਤੇ ਇਹਨਾਂ ਨੂੰ ਕੱਢਦੀ ਆ, ਤੇ ਫਿਰ ਬਾਅਦ ਵਿੱਚ ਉਦੋਂ ਨੂੰ ਨਾਲੇ ਤਾਂ ਬੱਚੇ ਆ ਜਾਣਗੇ ਤੇ ਨਾਲੇ ਮੈਂ ਇਹਨਾਂ ਨੂੰ ਦੁਬਾਰਾ ਫਰਾਈ ਕਰ ਲੂੰਗੀ। ਇਸ ਤਰ੍ਹਾਂ ਹੀ ਆਪਾਂ ਦੂਸਰਾ ਪੂਰ ਪਾ ਦਿੰਦੇ ਹਾਂ। ਇੱਦਾਂ ਹੀ ਆਪਾਂ ਇੱਕ ਇੱਕ ਕਰਕੇ ਕੱਢ ਲਾਂਗੇ। ਫਿਰ ਆਪਾਂ ਇਹਨੂੰ ਹਿਲਾ ਲਾਂਗੇ। ਇਸ ਤਰ੍ਹਾਂ ਹਿਲਾਉਣ ਨਾਲ ਨਾ ਸਾਰੇ ਅਲੱਗ-ਅਲੱਗ ਹੋ ਜਾਂਦੇ ਆ, ਇੱਕ ਦੂਸਰੇ ਦੇ ਨਾਲ ਨਹੀਂ ਚਿਪਕਦੇ। ਜਿੰਨੇ ਬਣਾ ਲਈਏ ਆਪਾਂ ਪਕੌੜੇ, ਬੱਚੇ ਤਾਂ ਵੱਡੇ ਬੱਚੇ ਸਾਰੇ ਇੱਕੋ ਜਿਹੇ ਆ, ਖਾ ਲੈਂਦੇ ਉਹਦੇ ਹੀ। ਤੇ ਥੋੜ੍ਹੇ ਜਿਹੇ ਨਾ ਮੈਂ ਸੁਬਾਹ ਹੋ ਸਕਦਾ ਜੇ ਕੜ੍ਹੀ ਬਣਾਈ ਤਾਂ ਮੈਂ ਥੋੜ੍ਹੇ ਜਿਹੇ ਰੱਖ ਲੂੰਗੀ, ਫਿਰ ਆਪਾਂ ਇਹਦੀ ਕੜ੍ਹੀ 'ਚ ਪਾ ਲਾਂਗੇ ਪਕੌੜੇ, ਫਿਰ ਦੁਬਾਰਾ ਨਹੀਂ ਆਪਾਂ ਨੂੰ ਬਣਾਉਣੇ ਪੈਣੇ। ਬਸ ਪੰਜ ਸੱਤ ਕੁ ਰੱਖੂੰਗੀ, ਜ਼ਿਆਦਾ ਨਹੀਂ ਰੱਖਦੀ ਹੈਗੀ। ਤੇ ਸੁਬਾਹ ਫਿਰ ਆਪਾਂ ਕੜ੍ਹੀ ਬਣਾ ਲਾਂਗੇ। ਜੇ ਸੁਬਾਹ ਨਾ ਕੜ੍ਹੀ ਬਣਾਈ ਤਾਂ ਫਿਰ ਆਪਾਂ ਦੁਪਹਿਰੇ ਜਿਹੇ ਤਾਂ ਬਣਾਵਾਂਗੇ, ਕਿਉਂਕਿ ਕੱਲ੍ਹ ਨੂੰ ਸੰਡੇ ਹੋਊਗਾ, ਤਾਂ ਬੱਚਿਆਂ ਨੂੰ ਫਿਰ ਐਂ ਹੁੰਦਾ ਵੀ ਸੰਡੇ ਵਾਲੇ ਦਿਨ ਵੀ ਆਪਾਂ ਨੂੰ ਕੁਛ ਨਾ ਕੁਛ ਚਾਹੀਦਾ ਹੁੰਦਾ। ਫਿਰ ਆਪਾਂ ਚੌਲ ਵਗੈਰਾ ਕਈ ਵਾਰੀ ਹੁੰਦਾ ਬਣਾਉਣੇ, ਉਹ ਬਣਾ ਦਿੰਦੇ ਹੁੰਦੇ ਆ। ਲਓ ਜੀ, ਇਹ ਵੀ ਹਾਫ ਫਰਾਈ ਕੀਤਾ ਆਪਾਂ। ਜਦੋਂ ਆਪਾਂ ਇਹਦੇ ਵਿੱਚ ਹਲਕਾ ਜਿਹਾ ਮਿੱਠਾ ਸੋਡਾ ਪਾ ਦਿੰਦੇ ਆ ਨਾ, ਤੇ ਉਹਦੇ ਨਾਲ ਇਹ ਬਹੁਤ ਵਧੀਆ ਬਣਦੇ ਆ। ਇਹਦੀ ਜਿਹੜੀ ਉੱਪਰਲੀ ਹੈਗੀ ਨਾ, ਜਿਹੜੀ ਹੈਗੀ ਆ ਸਤ੍ਹਾ, ਉਹ ਕ੍ਰਿਸਪੀ ਕ੍ਰਿਸਪੀ ਬਣਦੀ ਆ ਫਿਰ।
ਇੱਦਾਂ ਹੀ ਆਪਾਂ ਬਣਾ ਲਾਂਗੇ। ਲਓ ਜੀ, ਆਪਾਂ ਨਾ ਸਾਰੇ ਐਸੇ ਤਰ੍ਹਾਂ ਇੱਕ ਇੱਕ ਕਰਕੇ ਕੱਢ ਲਾਂਗੇ। ਮੈਂ ਨਾਲ ਦੀ ਨਾਲ ਹੀ ਹੱਥ ਧੋ ਲੈਂਦੀ ਹੁੰਦੀ ਆ ਤੇ ਨਾਲ ਦੀ ਨਾਲ ਆਪਾਂ ਪੂੰਝ ਲੈਂਦੇ ਹਾਂ, ਤਾਂ ਜੋ ਇਹਦੇ ਵਿੱਚ ਨਾ ਕੋਈ ਛਿੱਟਾ ਨਾ ਪਵੇ। ਨਹੀਂ ਤਾਂ ਫਿਰ ਸਾਰੀਆਂ ਕੜਛੀਆਂ ਕੁੜਛੀਆਂ ਲਿਬੜੀ ਜਾਂਦੀਆਂ, ਉਵੇਂ ਹੀ ਲਿਬੜੇ ਹੀ ਹੱਥ ਲਾ ਲਿਆ ਲਾਈ ਜਾਂਦੇ ਆ ਤਾਂ। ਦੂਸਰੇ ਪਾਸੇ ਨਾ ਹੁਣ ਮੈਂ ਨਾਲ ਦੀ ਨਾਲ ਚਾਹ ਵੀ ਧਰ ਦਿੰਦੀ, ਜਦੋਂ ਆ ਗਏ ਖਾ ਲੈਣਗੇ ਬੱਚੇ। ਤੇ ਇਹਦੇ ਨਾਲ ਚਾਹ ਜ਼ਰੂਰੀ ਆ। ਜੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਚਾਹ ਨਾ ਨਾ ਮੈਂ ਬਣਾਈ, ਹੁਣ ਤਾਂ ਚਾਹ ਵੈਸੇ ਤਾਂ ਚਾਹ ਪੀਂਦੇ ਨਹੀਂ ਹੈਗੇ, ਜੇ ਮੈਂ ਚਾਹ ਨਾ ਬਣਾਈ ਤਾਂ ਫਿਰ ਉਹਨਾਂ ਨੂੰ ਐਂ ਹੁੰਦਾ ਕਿ ਅਸੀਂ ਠੰਡਾ ਪੀ ਲਈਏ ਜਾਂ ਅਸੀਂ ਹੋਰ ਕੋਈ ਚੀਜ਼ ਕੌਫੀ ਵਗੈਰਾ ਪੀ ਲਈਏ। ਤੇ ਚਾਹ ਬਣਾਉਂਦੀ, ਫਿਰ ਚਾਹ ਨਾਲ ਨਾ ਹਜ਼ਮ ਹੋ ਜਾਣਗੇ, ਨਾਲੇ ਖੰਘ ਵਗੈਰਾ ਨਹੀਂ ਹੁੰਦੀ ਹੈਗੀ। ਜੇ ਪਾਣੀ ਪੂਣੀ ਪੀ ਲੈਂਦੇ ਫਿਰ ਖਾਂਸੀ ਹੋ ਜਾਂਦੀ ਆ। ਇਸੇ ਤਰ੍ਹਾਂ ਜੀ ਆਪਾਂ ਇਹ ਵੀ ਹਿਲਾ ਲੈਂਦੇ ਹਾਂ, ਅਜੇ ਬਣੇ ਨਹੀਂ ਹੈਗੇ। ਓਨੇ ਨੂੰ ਆਪਾਂ ਇੱਧਰ ਚਾਹ ਧਰਤੀ, ਲੌਂਗ ਇਲਾਇਚੀ ਪਾਤੀ ਇਹਦੇ ਵਿੱਚ, ਥੋੜ੍ਹੀ ਜਿਹੀ ਪੱਤੀ ਪਾ ਲੈਂਦੇ ਹਾਂ। ਇਹ ਥੋੜ੍ਹੀਆਂ ਜਿਹੀਆਂ ਸੁੱਕੀਆਂ ਗੁਲਾਬ ਦੀਆਂ ਪੱਤੀਆਂ, ਦੇਸੀ ਗੁਲਾਬ ਦੀਆਂ, ਇਹ ਮੈਂ ਚਾਹ 'ਚ ਪਾਉਂਦੀ ਪਾਉਂਦੀ ਹੁੰਦੀ ਹਾਂ। ਨਾਲ ਹੀ ਆਪਾਂ ਖੰਡ ਪਾਤੀ, ਇਹ ਇੱਧਰ ਉਬਲ ਜੂਗੀ ਚਾਹ। ਇੱਧਰ ਨਾ ਆਪਣੇ ਆਹ ਜਿਹੜੇ ਹਾਫ ਫਰਾਈ ਆ ਪਕੌੜੇ, ਆਪਾਂ ਇਹ ਦੁਬਾਰੇ ਫੇਰ ਇਹਦੇ ਵਿੱਚ ਪਾ ਦਿੰਦੇ ਆ। ਇਹ ਚੰਗੀ ਤਰ੍ਹਾਂ ਵਧੀਆ ਕੁਰਕੁਰੇ ਕੁਰਕੁਰੇ ਹੋ ਜਾਣਗੇ। ਇੱਧਰ ਆਪਣੀ ਚਾਹ ਬਣ ਗਈ, ਦੁੱਧ ਪਾ ਦਿੰਦੇ ਹਾਂ। ਵਾਕਈ ਸੋਹਣੇ ਬਣੀ ਜਾਂਦੇ ਆ ਦੂਸਰੀ ਵਾਰ ਫਰਾਈ ਕਰਨ ਨਾਲ।
ਲਓ ਜੀ, ਆਪਾਂ ਗੈਸ ਕਰ ਦਿੰਨੇ ਹਾਂ ਬੰਦ। ਆਪਾਂ ਸਾਰੇ ਦੁਬਾਰਾ ਇਹ ਫਰਾਈ ਕਰ ਲਏ। ਇਸੇ ਤਰ੍ਹਾਂ ਆਪਾਂ ਸਾਰੇ ਕੱਢ ਲੈਂਦੇ ਹਾਂ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।